ਪਿੰਡ ਦੌਲਤਪੁਰ ਵਿਖੇ ਬੰਬੇਲੀ ਦੇ ਸ਼ਹੀਦਾਂ ਦੀ ਯਾਦ ਵਿੱਚ ਇੱਕ ਸੌ ਦੋਵਾਂ ਸ਼ਹੀਦੀ ਸਮਾਗਮ ਕਰਵਾਇਆ। ਬੰਬੇਲੀ ਸਾਕੇ ਦੇ ਅਮਰ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਪਿੰਡ ਦੌਲਤਪੁਰ ਵਿਖੇ ਇੱਕ ਸੌ ਦੋਵਾਂ ਸ਼ਹੀਦੀ ਸਮਾਗਮ ਕਰਵਾਇਆ ਗਿਆ। ਸ਼ਹੀਦ ਬੱਬਰ ਕਰਮ ਸਿੰਘ ਐਡੀਟਰ ਦੌਲਤਪੁਰੀ, ਬੱਬਰ ਉਦੇ ਸਿੰਘ ਰਾਮਗੜ੍ਹ ਝੁੱਗੀਆਂ, ਬੱਬਰ ਕਿਸ਼ਨ ਸਿੰਘ ਮਾਗਟ ਤੇ ਬੱਬਰ ਮਹਿੰਦਰ ਸਿੰਘ ਪੰਡੋਰੀ ਗੰਗਾ ਸਿੰਘ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਗਏ। ਸ਼ਹੀਦੀ ਸਮਾਗਮ ਵਿੱਚ ਨਵਾਂਸ਼ਹਿਰ ਤੋਂ ਐਸਪੀ ਸਰਬਜੀਤ ਸਿੰਘ ਬਾਈਆਂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਵਿਧਾਇਕ ਡਾਕਟਰ ਨਛੱਤਰਪਾਲ ਤੇ ਹੋਰ ਸਤਿਕਾਰਯੋਗ ਸ਼ਖਸੀਅਤਾਂ ਰਹੇ ਹਾਜ਼ਰ। ਸਮਾਗਮ ਦੇ ਦੂਸਰੇ ਦਿਨ ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਧਾਰਮਿਕ ਅਤੇ ਵਿੱਦਿਅਕ ਗਤੀਵਿਧੀਆਂ, ਜਿਨ੍ਹਾਂ ਵਿੱਚ ਡਰਾਇੰਗ ਤੇ ਪੇਂਟਿੰਗ ਮੁਕਾਬਲੇ, ਕੁਇਜ਼ ਮੁਕਾਬਲੇ, ਭਾਸ਼ਣ ਪ੍ਰਤੀਯੋਗਤਾ, ਸੁੰਦਰ ਲਿਖਾਈ ਅਤੇ ਦਸਤਾਰ ਸਜਾਉਣ ਦੇ ਮੁਕਾਬਲੇ ਕਰਵਾਏ ਗਏ। ਬੱਚਿਆਂ ਵੱਲੋਂ ਆਕਰਸ਼ਿਤ ਕੋਰੀਓਗ੍ਰਾਫੀ ਪੇਸ਼ ਕੀਤੀ ਗਈ। ਭਾਗ ਲੈਣ ਵਾਲੇ ਬੱਚਿਆਂ ਨੂੰ ਮੁੱਖ ਮਹਿਮਾਨ ਵਜੋਂ ਇਨਾਮ ਤਕਸੀਮ ਕੀਤੇ। ਪਿੰਡ ਦੇ ਪਤਵੰਤੇ ਅਤੇ ਟਰੱਸਟ ਦੇ ਮੈਂਬਰਾਂ ਤੋਂ ਇਲਾਵਾ ਸਕੂਲ ਦਾ ਸਮੁੱਚਾ ਸਟਾਫ ਰਿਹਾ ਹਾਜ਼ਰ। ਤੁਸੀਂ ਦੇਖ ਰਹੇ ਹੋ News Reader Punjab ਦੇ ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਗੁਰਲੀਨ ਕੌਰ ਅਤੇ ਮੇਰੇ ਸਾਥੀਆਂ ਆਪ ਜੀ ਦੇ ਸਾਹਮਣੇ ਕਵਿਸ਼ਰੀ ਪੇਸ਼ ਕਰਨ ਜਾ ਰਹੀਆਂ ਹਨ। ਬਾਬਾ ਬਿਸ਼ਨ ਸਿੰਘ ਗੜਗੱਜ ਦਾ ਹੁਕਮ ਲੈ ਕੇ ਅਤੇ ਕੁਝ ਸਾਥੀਆਂ ਨਾਲ ਲੈ ਕੇ ਮੁਨਸ਼ੀ ਕਰਨਾਮ ਸਿੰਘ ਆਪਣੇ ਪਿੰਡ ਪਹੁੰਚ ਗਿਆ। ਕਰਨਾਮ ਸਿੰਘ ਦੇ ਪਿੰਡ ਪਹੁੰਚਿਆ ਤਾਂ ਪਤਾ ਮੁਨਸ਼ੀ ਤੇ ਕਰਮ ਸਿੰਘਾਂ ਨੂੰ ਵੀ ਲੱਗ ਗਿਆ। ਮੁਨਸ਼ੀ ਦੀਆਂ ਸਿੰਘਾਂ ਟੁਕੜਾ ਟੁਕੜਾ ਸੀ ਕਰਨਾਮ ਸਿੰਘ ਦਾ ਦਿੱਤਾ ਪਤਾ। ਮੁਨਸ਼ੀ ਨੇ ਪਾਈ ਘੋੜੇ ਤੇ ਕਾਠੀ ਅਤੇ ਥਾਣੇ ਨੂੰ ਤਿਆਰ ਹੋ ਗਿਆ। ਉਹ ਕਿਤਾ ਥੋੜੀ ਦੂਰ ਹੀ ਗਿਆ ਸੀ ਜਦ ਮੁਨਸ਼ੀ ਦਾ ਇੱਕ ਮਿੱਤਰ ਮਿਲਿਆ, ਜਿਹੜਾ ਥਾਣੇ ਵੱਲ ਆ ਰਿਹਾ ਸੀ। ਉਸਨੇ ਮੁਨਸ਼ੀ ਨੂੰ ਕਿਹਾ, ਮੁਨਸ਼ੀ ਘੋੜੀ ਉੱਤੇ ਚੜ੍ਹ ਕੇ ਮੁਨਸ਼ੀ ਜਦ ਥਾਣੇ ਨੂੰ ਜਾਣ ਲੱਗਾ, ਆ ਕੇ ਇੱਕ ਮੁਨਸ਼ੀ ਦਾ ਮਿੱਤਰ ਸਾਰੀ ਗੱਲ ਸਮਝਾਉਣ ਲੱਗਾ। ਕਿਉਂ ਮਿੱਤਰਾਂ ਦੇ ਮੂਹਰੇ ਮਿੱਤਰ ਤਿੰਨ ਜੜਾਨਾ ਕਰਦੇ ਨੇ, ਇਉਂ ਜਾਪੇ ਜਿਉਂ ਗੱਭਰੂ ਅਕਾਲੀ ਖੂਹ ਤੇ ਗੱਲਾਂ ਕਰਦੇ ਨੇ, ਇਉਂ ਜਾਪੇ ਜਿਉਂ ਗੱਭਰੂ ਅਕਾਲੀ ਖੂਹ ਤੇ ਗੱਲਾਂ ਕਰਦੇ ਨੇ। ਮੌਕਾ ਕਿਤੇ ਗੁਆਚ ਨਾ ਜਾਏ, ਸਹਿਸੈ ਸਹਿਸੈ ਕਹਿੰਦੇ ਸੀ, ਗੱਲਾਂ ਸੁਣ ਕੇ ਮੇਰੇ ਦਿਲ ਨੂੰ ਸੱਚ ਹੋਲ ਜਿਹੇ ਪੈਂਦੇ ਸੀ। ਨੇ ਤੁਹਾਡੇ ਪਤਾ ਸਾਨੂੰ ਯਾਰ ਤੁਹਾਡੇ ਮੁਰਦੇ ਨੇ, ਇਉਂ ਜਾਪੇ ਜਿਉਂ ਗੱਭਰੂ ਅਕਾਲੀ ਖੂਹ ਤੇ ਗੱਲਾਂ ਕਰਦੇ ਨੇ, ਇਉਂ ਜਾਪੇ ਜਿਉਂ ਗੱਭਰੂ ਅਕਾਲੀ ਖੂਹ ਤੇ ਗੱਲਾਂ ਕਰਦੇ ਨੇ। ਹੋ ਸਕਦਾ ਹੈ ਖਤਰਾ ਕੋਈ, ਤੁਸੀਂ ਇਸ ਤਰ੍ਹਾਂ ਜਾਓ ਨਾ, ਜਾਪੈ ਹੋਣੀ ਕੂਕ ਰਹੀ ਹੈ, ਮੌਕਾ ਐਵੇਂ ਗਵਾਓ ਨਾ। ਬੇਸ਼ੱਕ ਸਾਰੇ ਵੱਡੇ ਅਫਸਰ ਤੁਹਾਡੀ ਹਾਮੀ ਭਰਦੇ ਨੇ, ਇਉਂ ਜਾਪੇ ਜਿਉਂ ਗੱਭਰੂ ਅਕਾਲੀ ਖੂਹ ਤੇ ਗੱਲਾਂ ਕਰਦੇ ਨੇ, ਇਉਂ ਜਾਪੇ ਜਿਉਂ ਗੱਭਰੂ ਅਕਾਲੀ ਖੂਹ ਤੇ ਗੱਲਾਂ ਕਰਦੇ ਨੇ। ਜੈਮਲ ਸਿੰਘ ਦੇ ਖੂਹ ਤੇ ਬੈਠੇ ਜਾਪੈ ਜਨਤਾ ਲਾ ਰਹੇ।
ਨੇ। ਦੋ ਗਾਰਾਂ ਦੇ ਯਾਰਾਂ ਨੂੰ ਦਿਨ ਦੀ ਨੀ ਮਾਰ ਮੁਕਾ ਰਹੇ ਨੇ। ਮੈਂ ਤਾਂ ਸਾਡਾ ਭਲਾ ਲੋਟਦਾ ਵੇਖ ਲੈ ਕਿੰਨੀਆਂ ਕਰਦੇ ਨੇ। ਇਉਂ ਜਾਪੇ ਜਿਉਂ ਬੱਬਰੇ ਅਕਾਲੀ ਖੂਹ ਤੇ ਗੱਲਾਂ ਕਰਦੇ ਨੇ। ਇਉਂ ਜਾਪੇ ਜਿਉਂ ਬੱਬਰੇ ਅਕਾਲੀ ਖੂਹ ਤੇ ਗੱਲਾਂ ਕਰਦੇ ਨੇ।
ਉੱਨੀ ਸੌ ਤੇਈ ਦੇ ਵਿੱਚ ਫੜ ਲਿਆ ਗਿਆ। ਫਿਰ ਉਹਨਾਂ ਨੂੰ ਉਹਨਾਂ ਦੇ ਹਕੂਮਤ ਨੇ ਤੇਈ ਫਰਵਰੀ ਨੂੰ ਉਹਨਾਂ ਨੂੰ ਇੱਕ ਫਾਂਸੀ ਦਾ ਹੁਕਮ ਦਿੱਤਾ, ਜਿਸ ਵਿੱਚ ਉਹਨਾਂ ਨੂੰ ਸਤਾਈ ਫਰਵਰੀ ਵਾਲੇ ਦਿਨ ਸ਼ਹੀਦ ਕਰ ਦਿੱਤਾ ਗਿਆ। ਸੋ ਸਾਨੂੰ ਇਹਨਾਂ ਹਕੂਮਤਾਂ ਨਾਲ ਲੜਨ ਦੀ ਤਾਕਤ ਲੈਣੀ ਚਾਹੀਦੀ ਹੈ ਤੇ ਇਹਨਾਂ ਬੱਬਰਾਂ ਦੀਆਂ ਦੱਸੀਆਂ ਹੋਈਆਂ ਸੋਚਾਂ ਨੂੰ ਜ਼ਰੂਰ ਸੋਚ ਕੇ ਉਹਨਾਂ ਦੇ ਦੱਸੇ ਹੋਏ ਨਕਸ਼ੇ ਨਕਸ਼ਾਂ ਤੇ ਚੱਲਣਾ ਚਾਹੀਦਾ ਹੈ। ਸਰਦਾਰ ਬਿਸ਼ਨ ਸਿੰਘ ਗੱਗੜ ਸਾਡੇ ਦੇਸ਼ ਕੌਮ ਦੀ ਖਾਤਰ ਕੁਰਬਾਨ ਹੋ ਗਏ। ਆਓ ਭਲਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ ਨਿਮਾਣਿਆਂ ਦਾ ਮਾਣ। ਮੈਂ ਨੀ ਤੇ ਬਗਾਨਾ ਕੋਈ ਦਿਸੇ ਨਾ, ਦੋਵੇਂ ਵੇਲੇ ਉਹ ਹੱਥ ਜੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਰਿਆ ਸਰਬੱਤ ਵਾਲਾ ਲੋੜੀਏ। ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੇਰਾ ਹੀ ਭਰੋਸਾ ਤੇਰਾ ਦਾਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ ਨਿਮਾਣਿਆਂ ਦਾ ਮਾਣ। ਸ਼ਰਨ ਪਿਆ ਦੀ ਲਾਜ ਰੱਖਣੀ, ਸਰਬ ਕਲਾ ਸਮਰੱਥ ਜੀ। ਨੂਨ ਪੂਰੀ ਬੇਨਤੀ ਗੁਜ਼ਾਰਦਾ, ਰੱਖੋ ਰੱਖ ਲਹਿਰ ਸਿਰ ਹੱਥ ਜੀ। ਨੂਨ ਪੂਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ। ਤੱਕਿਆ ਮੈਂ ਇੱਕੋ ਤੇਰਾ ਆਸਰਾ, ਤੱਕਿਆ ਮੈਂ ਇੱਕੋ ਤੇਰਾ ਆਸਰਾ, ਵੇਖਿਆ ਮੈਂ ਸਾਰਾ ਜੱਗ ਸ਼ਾਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ ਨਿਮਾਣਿਆਂ ਦਾ ਮਾਣ। ਜੀ ਰੱਖਿਆ ਨਿਮਾਣਿਆਂ ਦਾ ਮਾਣ, ਰੱਖਿਆ ਨਿਮਾਣਿਆਂ ਦਾ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੌਲਤਪੁਰ ਪਿੰਡ ਦੇ ਵਿੱਚ ਸ਼ਹੀਦ ਬੱਬਰ ਕਰਮ ਸਿੰਘ ਜੀ ਦੇ ਅ, ਜੱਦੀ ਪਿੰਡ ਦੇ ਵਿੱਚ ਸਕੂਲ ਮੈਨੇਜਮੈਂਟ ਵੱਲੋਂ ਅੱਜ ਐਨੂਅਲ ਫੰਕਸ਼ਨ ਸੀ ਬੱਚਿਆਂ ਦਾ, ਜਿਹੜਾ ਕਿ ਬਹੁਤ ਹੀ ਸ਼ਲਾਘਾਯੋਗ ਸੀਗਾ। ਸਾਡੇ ਵਿਰਸੇ ਨਾਲ ਜੋੜਨ ਵਾਲੀਆਂ ਜਿਹੜੀਆਂ ਸਕਿੱਟਾਂ ਸੀਗੀਆਂ, ਉਹ ਕੀਤੀਆਂ ਬੱਚਿਆਂ ਨੇ, ਜਿਹਦੇ ਨਾਲ ਸਾਡੇ ਆਉਣ ਵਾਲੇ ਭਵਿੱਖ ਲਈ ਜਿਹੜਾ ਕਿ ਬਹੁਤ ਜ਼ਰੂਰੀ ਹੈਗਾ। ਔਰ ਨਾਲ ਦੀ ਨਾਲ ਮੈਂ ਵਧਾਈ ਦਿੰਦਾ, ਪ੍ਰਧਾਨ ਜੀ ਬੈਠੇ ਹੈਗੇ ਆ, ਔਰ ਸਾਰੇ ਨਗਰ ਨੂੰ ਔਰ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਜਿਨ੍ਹਾਂ ਨੇ ਬਹੁਤ ਹੀ ਸੋਹਣਾ ਉਪਰਾਲਾ ਸਾਡੇ ਆਉਣ ਵਾਲੇ ਅ, ਭਵਿੱਖ ਨੂੰ ਦੇਖਦੇ ਹੋਏ ਜਿਹੜਾ ਇਹ ਸਕੂਲ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਹੈਗਾ। ਹੋਰ ਬਹੁਤ ਨਾਲ ਦੀ ਨਾਲ ਇਹ ਵੈਲਫੇਅਰ ਦੇ ਕੰਮ ਵੀ ਕਰਦੇ ਹੈਗੇ ਆ। ਸਾਰੇ ਹੀ ਵਧਾਈ ਦੇ ਪਾਤਰ ਆ। ਔਰ ਨਾਲ ਦੀ ਨਾਲ ਮੈਂ ਬਾਕੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਇਸ ਪਿੰਡ ਨੇ ਇਹ ਉਪਰਾਲਾ ਸ਼ੁਰੂ ਕੀਤਾ, ਸਾਰੇ ਜਾਣੇ ਰਲ ਕੇ ਆਪਣੇ ਆਪਣੇ ਪਿੰਡ ਨਗਰਾਂ 'ਚ ਇਹੋ ਜਿਹੇ ਉਪਰਾਲੇ ਜ਼ਰੂਰ ਕਰਨ, ਜਿਹਦੇ ਨਾਲ ਸਾਡੀ ਆਉਣ ਵਾਲੀ ਪੀੜ੍ਹੀ, ਆਉਣ ਵਾਲੀਆਂ ਨਸਲਾਂ ਵਧੀਆ ਤਰੀਕੇ ਨਾਲ ਅੱਗੇ ਵੱਧ ਸਕਣ।
ਅੱਜ ਦੇ ਇਸ ਸ਼ਹੀਦੀ ਸਮਾਰੋਹ ਵਿੱਚ ਬੱਚਿਆਂ ਨੂੰ ਕੀ ਸੰਦੇਸ਼ ਦਿਓ?
ਦੇਖੋ, ਮੇਰੇ ਅਹ, ਬੱਚਿਆਂ ਨੂੰ ਸੰਦੇਸ਼, ਜੇ ਜੇ ਸਕੂਲ 'ਚ ਆਪਾਂ ਬੈਠੇ ਹਾਂ, ਸਭ ਤੋਂ ਵੱਡਾ ਸੰਦੇਸ਼ ਤਾਂ ਇਹੀ ਆ ਵੀ- ਵੀ ਦੇਸ਼ ਦੀ ਸੇਵਾ ਜਿਸ ਤਰ੍ਹਾਂ ਸਾਡੇ ਸ਼ਹੀਦਾਂ ਨੇ ਕੀਤੀ ਹੈਗੀ ਆ ਔਰ ਜਿਸ ਤਰ੍ਹਾਂ ਉਹਨਾਂ ਨੇ ਪਾਕ ਸਾਫ਼ ਰਹਿੰਦੇ ਹੋਏ ਆਪਣੀਆਂ ਕੁਰਬਾਨੀਆਂ ਕੀਤੀਆਂ, ਆਪਣੇ ਮਿੱਟੀ ਲਈ ਕੁਰਬਾਨੀਆਂ ਕੀਤੀਆਂ, ਇਸੇ ਤਰੀਕੇ ਨਾਲ ਉਹ ਵੀ ਅੱਗੇ ਵਧਣ, ਤਰੱਕੀ ਕਰਨ, ਪੜ੍ਹਨ ਲਿਖਣ ਔਰ ਸਮਾਜ ਦੇ ਵਿੱਚ ਔਰ ਆਪਣੇ ਇਲਾਕੇ ਦਾ ਨਾਮ ਉੱਚਾ ਕਰਨ। ਮੇਰਾ ਇਹੀ ਬੱਚਿਆਂ ਨੂੰ ਇਹ ਅੱਜ ਦੇ ਦਿਨ ਤੇ ਇਹੀ ਸੰਦੇਸ਼ ਹੈ।
ਧੰਨਵਾਦ।